ਦੁਨੀਆ ਦੇ ਵਿੱਚ ਸਭ ਤੋਂ ਵੱਧ ਸੈਲਰੀ ਲੈਣ ਵਾਲੇ ਬਣ ਗਏ ਨੇ ਇਹ ਸਰਦਾਰ ਜੀ। ਇੱਕ ਦਿਨ ਦੀ ਦਿਹਾੜੀ ਤਕਰੀਬਨ ਅੜਤਾਲੀ ਕਰੋੜ, ਸਾਲ ਦਾ ਸਤਾਰਾਂ ਹਜ਼ਾਰ ਪੰਜ ਸੌ ਕਰੋੜ। ਆਖਿਰਕਾਰ ਇਹ ਸਰਦਾਰ ਜੀ ਕੌਣ ਨੇ, ਕੀ ਕੰਮ ਕਰਦੇ ਨੇ? ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਦੁਨੀਆ ਵਿੱਚ ਸਭ ਤੋਂ ਵੱਧ ਤਨਖਾਹ ਲੈਣ ਵਾਲੇ ਸੀਈਓਜ਼ ਦੀ ਜਦੋਂ ਚਰਚਾ ਹੁੰਦੀ ਹੈ ਤਾਂ ਤੁਹਾਡੇ ਮਨ ਦੇ ਵਿੱਚ ਹਮੇਸ਼ਾ ਇਹ ਆਏਗਾ ਕਿ ਸ਼ਾਇਦ ਬਹੁਤ ਸਾਰੇ ਨਾਮ ਨੇ ਜਿਹੜੇ ਪਹਿਲੇ ਦਿਨ ਦੀ ਜਾਂ ਇੱਕ ਦਿਨ ਦੀ ਜਾਂ ਦੋ ਦਿਨ ਦੀ ਤਨਖਾਹ ਸਭ ਤੋਂ ਵੱਧ ਲੈਂਦੇ ਹੋਣਗੇ। ਜਿਵੇਂ ਗੂਗਲ ਦੇ ਸੁੰਦਰ ਪਿਚਾਈ ਤੁਹਾਡੇ ਮਨ ਦੇ ਵਿੱਚ ਆਉਣਗੇ, ਮਾਈਕਰੋਸਾਫਟ ਦੇ ਸਤਿਆ ਨਡੇਲਾ ਦਾ ਨਾਂ ਤੁਹਾਡੇ ਸਾਹਮਣੇ ਆਵੇਗਾ, ਪਰ ਅਜਿਹਾ ਬਿਲਕੁਲ ਨਹੀਂ ਹੈ। ਜੀ ਹਾਂ, ਦੱਸ ਦਈਏ ਕਿ ਜਗਦੀਪ ਸਿੰਘ ਜਿਹੜੇ ਨੇ ਉਹ ਸਭ ਤੋਂ ਵੱਧ ਸੈਲਰੀ ਲੈਣ ਵਾਲੇ ਜਿਹੜੇ ਨੇ ਉਹ ਟੌਪ ਦੇ ਬਿਜ਼ਨਸਮੈਨ ਬਣੇ ਨੇ। ਜੀ ਹਾਂ, ਜਗਦੀਪ ਸਿੰਘ ਨੇ ਸਟੈਨਫੋਰਡ ਯੂਨੀਵਰਸਿਟੀ ਤੋਂ ਬੀਟੈਕ ਅਤੇ ਯੂਨੀਵਰਸਿਟੀ ਆਫ ਕੈਲੀਫੋਰਨੀਆ ਤੋਂ ਜਿਹੜਾ ਹੈ ਉਹ ਐਮਬੀਏ ਕੀਤੀ ਹੈ। ਉਹਨਾਂ ਨੇ ਦਸ ਸਾਲ ਤੱਕ ਕਈ ਕੰਪਨੀਆਂ ਵਿੱਚ ਕੰਮ ਕਰਕੇ ਬੈਟਰੀ ਤਕਨੀਕ ਬਾਰੇ ਸਿੱਖਿਆ। ਇਸ ਤੋਂ ਬਾਅਦ ਦੋ ਹਜ਼ਾਰ ਦਸ ਦੇ ਵਿੱਚ ਕੁਆਂਟਮ ਸਕੇਪ ਸਕੇਪ ਕੰਪਨੀ ਦੀ ਸਥਾਪਨਾ ਕੀਤੀ। ਇਹ ਨਵੀਂ ਪੀੜ੍ਹੀ ਦੀ ਜੋ ਹੈ ਸੋਲਿਡ ਸਟੇਟ ਰਿਚਾਰਜ ਹੋਣ ਯੋਗ ਲਿਥੀਅਮ ਮੈਟਲ ਬੈਟਰੀਆਂ ਦਾ ਨਿਰਮਾਣ ਕਰਦਾ ਹੈ। ਕੰਪਨੀ ਦਾ ਮੁੱਖ ਦਫ਼ਤਰ ਕੈਲੀਫੋਰਨੀਆ ਦੇ ਵਿੱਚ ਹੈ। ਸਿੰਘ ਨੇ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਕੁਆਂਟਮ ਸਕੇਪ ਦੇ ਸੀਈਓ ਵਜੋਂ ਅਸਤੀਫਾ ਦੇ ਦਿੱਤਾ ਸੀ। ਕੰਪਨੀ ਦੇ ਚੇਅਰਮੈਨ ਹੋਣ ਦੇ ਨਾਲ-ਨਾਲ ਉਹ ਸਟੀਲਥ ਸਟਾਰਟਅਪ ਦੇ ਸੀਈਓ ਵੀ ਹਨ। ਦੱਸ ਦਈਏ ਕਿ ਜਗਦੀਪ ਸਿੰਘ ਨੂੰ ਨਵੀਨਤਾ ਲਈ ਜਾਣਿਆ ਜਾਂਦਾ ਹੈ। ਕੁਆਂਟਮ ਸਕੇਪ ਵਿੱਚ ਬਣੀਆਂ ਸੋਲਿਡ ਸਟੇਟ ਬੈਟਰੀਆਂ ਰਵਾਇਤੀ ਬੈਟਰੀਆਂ ਨਾਲੋਂ ਲੰਬੀ ਪਾਵਰ ਅਤੇ ਤੇਜ਼ੀ ਨਾਲ ਚਾਰਜ ਕਰਦੀਆਂ ਹਨ। ਈਵੀਜ਼ ਵਿੱਚ ਇਹਨਾਂ ਦੀ ਬਹੁਤ ਵਰਤੋਂ ਕੀਤੀ ਜਾਂਦੀ ਹੈ। ਈਵੀ ਸੈਕਟਰ ਵਿੱਚ ਉਛਾਲ ਦੇ ਨਾਲ ਕੰਪਨੀ ਵੀ ਨਵੀਆਂ ਉਚਾਈਆਂ ਤੇ ਪਹੁੰਚ ਰਹੀ ਹੈ। ਸੋ ਜਗਦੀਪ ਸਿੰਘ ਐਚ ਇਸ ਸਮੇਂ ਖੂਬ ਚਰਚਾ ਦੇ ਵਿੱਚ ਨੇ, ਉਹਨਾਂ ਦਾ ਨਾਮ ਖੂਬ ਚਰਚਾ ਦੇ ਵਿੱਚ ਆ ਰਿਹਾ ਹੈ। ਇੱਕ ਦਿਨ ਦੀ ਕਮਾਈ ਉਹਨਾਂ ਦੀ ਤਕਰੀਬਨ ਅੜਤਾਲੀ ਕਰੋੜ ਹੈ। ਭਾਰਤੀ ਸੀਈਓ ਦੇ ਸਭ ਤੋਂ ਵੱਧ ਸੈਲਰੀ ਦਾ ਰਚਿਆ ਉਹਨਾਂ ਨੇ ਇਤਿਹਾਸ ਰਚਿਆ ਹੈ ਤੇ ਇਸ ਸਮੇਂ ਉਹਨਾਂ ਦਾ ਨਾਮ ਖੂਬ ਚਰਚਾ ਦੇ ਵਿੱਚ ਹੈ।